ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਓ, ਬੈਂਕ ਤੋਂ ਕਰਜ਼ਾ ਜਾਂ ਫਿਰ ਆਪਾਂ ਜਿਹਨੂੰ ਲਿਮਟਾਂ ਕਹਿ ਦਿੰਦੇ ਆ, ਉਹਨਾਂ ਕਿਸਾਨ ਵੀਰਾਂ ਵਾਸਤੇ ਖੁਸ਼ਖਬਰੀ ਆ। ਉਹਦੇ ਨਾਲ ਜਿਹੜੀ ਕਰਜ਼ਾ ਲਿਮਟ ਮਾਫੀ ਆ, ਉਹਦੇ ਵਾਸਤੇ ਜਿਹੜਾ ਹੁਣ ਸੁਨਹਿਰੀ ਮੌਕਾ, ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਨੀ ਆ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ, ਆਪਾਂ ਗੱਲ ਕਰਦੇ ਹਾਂ ਕਰਜ਼ਾ ਤੇ ਲਿਮਟਾਂ ਬਾਰੇ। ਵੈਸੇ ਇੱਥੇ ਕਿਸਾਨ ਭਰਾਵੋ, ਆਪਾਂ ਇੱਕ ਰਿਕੁਐਸਟ ਹੈ ਕਿਸਾਨ ਭਰਾਵਾਂ ਸਾਰਿਆਂ ਦੇ ਅੱਗੇ ਕਿ ਆਪਾਂ ਨੂੰ ਬੈਂਕ ਤੋਂ ਕਰਜ਼ਾ ਆਪਾਂ ਨੂੰ ਉਹੀ ਚੁੱਕਣਾ ਚਾਹੀਦਾ ਜਿੱਥੇ ਆਪਣੀ ਮਜਬੂਰੀ ਹੋਵੇ ਕਰਜ਼ਾ ਚੱਕਣ ਦੀ। ਇਹ ਵੀ ਨਹੀਂ ਕਿ ਆਪਾਂ ਆਂਢੀ ਗੁਆਂਢੀ ਦੇ ਮਗਰ ਆਪਾਂ ਲੱਗ ਕੇ ਜਿਹੜਾ ਕਰਜ਼ਾ ਚੱਕ ਲੈਣਾ ਕਿ ਆਂਢੀ ਉਹਨੇ ਆਪਣੇ ਗੁਆਂਢੀ ਨੇ ਲਿਮਟ ਕਢਾਈ ਆ ਤੇ ਆਪਾਂ ਵੀ ਕਰਜ਼ਾ ਚੱਕ ਲਈਏ। ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਜੇਕਰ ਆਪਾਂ ਨੂੰ ਲੱਗਦਾ ਕਿ ਨਾ ਆਪਾਂ ਆੜ੍ਹਤੀਏ ਦੇ ਥੱਲੇ ਲੱਗ ਚੁੱਕੇ, ਆਪਾਂ ਨੂੰ ਉੱਥੇ ਵਿਆਜ ਜ਼ਿਆਦਾ ਪੈ ਰਿਹਾ, ਤੇ ਫਿਰ ਆਪਣੇ ਕੋਲ ਵਧੀਆ ਆਪਸ਼ਨ ਹੁੰਦਾ ਕਿ ਆਪਾਂ ਆਪਣੀ ਜ਼ਮੀਨ 'ਤੇ ਲਿਮਟ ਕਢਾ ਲਈਏ। ਉਹ ਲਿਮਟ ਆਪਾਂ ਨੂੰ ਕਿਸਾਨ ਭਰਾ ਆਪਣੀ ਪ੍ਰਾਪਰਟੀ ਦੇ ਹਿਸਾਬ ਨਾਲ ਮਿਲ ਸਕਦੀ ਆ। ਜਿੰਨੀ ਆਪਣੇ ਕੋਲ ਪ੍ਰਾਪਰਟੀ, ਆਪਣੇ ਕੋਲ ਜ਼ਮੀਨ ਹੈਗੀ ਆ, ਆਪਾਂ ਲੱਖ ਦੀ ਲੈ ਸਕਦੇ ਹਾਂ, ਆਪਾਂ ਕਰੋੜਾਂ ਤੱਕ ਵੀ ਜਿਹੜੀ ਲਿਮਟ ਲੈ ਸਕਦੇ ਹਾਂ। ਉਹ ਆਪਣੀ ਪ੍ਰਾਪਰਟੀ ਦੇ ਹਿਸਾਬ ਨਾਲ ਆਪਾਂ ਨੂੰ ਜਿਹੜੀ ਬੈਂਕ ਆ ਲਿਮਟ ਦੇ ਦਿੰਦੀ ਆ। ਸੋ ਲਿਮਟ ਉਦੋਂ ਹੀ ਚੱਕੋ, ਕਰਜ਼ਾ ਕੋਈ ਵੀ ਕਿਸਾਨ ਭਰਾ ਮਾੜਾ ਹੀ ਆ। ਆਪਣੇ ਜੇਕਰ ਤਾਂ ਤੁਹਾਡਾ ਬਿਲਕੁਲ ਸਰਕਲ ਸਹੀ ਚੱਲ ਰਿਹਾ ਹੈ ਤਾਂ ਤੁਹਾਨੂੰ ਕੋਈ ਵੀ ਕਰਜ਼ਾ ਨਹੀਂ ਚੱਕਣਾ ਚਾਹੀਦਾ, ਚਾਹੇ ਤੁਹਾਨੂੰ ਕਿੰਨਾ ਮਰਜ਼ੀ ਘੱਟ ਵਿਆਜ ਹੋਵੇ। ਕਈ ਵਾਰ ਆਪਾਂ ਥੋੜ੍ਹੇ ਵਿਆਜ ਦੇ ਚੱਕਰ ਜਿਹੜੀ ਲਿਮਟ ਚੱਕ ਲੈਂਦੇ, ਬਾਅਦ ਵਿੱਚ ਆਪਾਂ ਡਿਫਾਲਟਰ ਹੋ ਜਾਂਦੇ ਹਾਂ। ਉਹ ਆਪਣੇ 'ਤੇ ਵੀ ਪ੍ਰੈਸ਼ਰ ਰਹਿੰਦਾ ਅਤੇ ਆਉਣ ਵਾਲੀ ਆਪਣੀ ਜਿਹੜੀ ਅਗਲੀ ਪੀੜ੍ਹੀ ਉਹ 'ਤੇ ਵੀ ਜੇਕਰ ਆਪਾਂ ਡਿਫਾਲਟਰ ਰਹਿੰਦੇ ਤਾਂ ਉਹ 'ਤੇ ਵੀ ਪ੍ਰੈਸ਼ਰ ਕਾਫੀ ਜ਼ਿਆਦਾ ਪੈਂਦਾ ਕਰਜ਼ੇ ਲਾਹੁਣ ਦਾ। ਤਾਂ ਕਈ ਕਿਸਾਨ ਵੀਰ ਗਲਤ ਵੀ ਕਦਮ ਚੱਕ ਲੈਂਦੇ, ਜਾਂ ਫਿਰ ਆਪਾਂ ਨੂੰ ਕਈ ਵਾਰ ਕਈ ਕਿਸਾਨ ਵੀਰ ਜਿਹੜੀ ਡਰ ਦੇ ਮਾਰੇ ਜਿਹੜੇ ਫਿਰ ਆਪਣੀ ਜ਼ਮੀਨ ਵੇਚ ਕੇ ਵੀ ਜਿਹੜੀ ਕਰਜ਼ਾ ਲਾਹੁੰਦੇ ਆ। ਤਾਂ ਇਹ ਤੋਂ ਦਿੱਕਤਾਂ ਤੋਂ ਬਚਣ ਵਾਸਤੇ ਕਰਜ਼ਾ ਆਪਾਂ ਨੂੰ ਜੇਕਰ ਬਾਹਲੀ ਜ਼ਿਆਦਾ ਜ਼ਰੂਰਤ ਉੱਥੇ ਹੀ ਚੱਕਣਾ ਚਾਹੀਦਾ, ਨਹੀਂ ਤੇ ਆਪਾਂ ਨੂੰ ਕਰਜ਼ੇ ਤੋਂ ਜਿੰਨਾ ਆਪਾਂ ਬਚ ਸਕਦੇ ਬਚ ਕੇ ਰਹੋ। ਸੋ ਹੁਣ ਕਿਸਾਨ ਭਰਾਵੋ, ਆਪਾਂ ਗੱਲ ਕਰਦੇ ਜਿਹੜੀ ਸਰਕਾਰ ਵੱਲੋਂ ਜਿਹੜੀ ਕਿਸਾਨ ਵੀਰਾਂ ਵਾਸਤੇ ਖੁਸ਼ਖਬਰੀ। ਖੁਸ਼ਖਬਰੀ ਉਹਨਾਂ ਕਿਸਾਨ ਵੀਰਾਂ ਵਾਸਤੇ ਜਿਹੜੇ ਕਿਸਾਨ ਵੀਰ ਜਿਹੜੀ ਬਿਲਕੁਲ ਰੈਗੂਲਰ ਸਹੀ ਤਰੀਕੇ ਨਾਲ ਲਿਮਟਾਂ ਘੁਮਾ ਰਹੇ ਆ। ਜਿਵੇਂ ਆਪਾਂ 3 ਲੱਖ ਤੱਕ ਲਿਮਟ ਚੱਕਦੇ ਹਾਂ ਤੇ ਉੱਥੇ ਆਪਾਂ ਨੂੰ 7% ਵੀ ਵਿਆਜ ਪੈਂਦਾ ਤੇ 4% ਵੀ ਵਿਆਜ ਪੈਂਦਾ। ਹੁਣ 7% ਵਿਆਜ ਉੱਥੇ ਪੈਂਦਾ, ਜਿਵੇਂ 7% ਤਾਂ ਸਾਰੇ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ ਤਾਂ 7% ਹੀ ਵਿਆਜ ਪੈਂਦਾ, ਬਾਅਦ ਦੇ ਵਿੱਚ ਆਪਣੇ ਜਿਹੜੇ 3% ਆਪਾਂ ਨੂੰ ਜਿਹੜਾ ਯਾਨੀ ਕਿ ਉੱਤੇ ਕਿਸਾਨ ਵੀਰਾਂ ਨੂੰ ਛੋਟ ਆ ਜਾਂਦੀ। ਸਾਰੇ ਤਾਂ ਸਾਰਿਆਂ ਨੂੰ ਤਾਂ ਨਹੀਂ ਆਉਂਦੀ, ਪਰ ਜਿਵੇਂ ਜਿਵੇਂ ਆਪਣਾ ਵਿਹਾਰ ਉਸ ਬੈਂਕ 'ਚ ਸਹੀ ਹੁੰਦਾ ਜਾਂਦਾ, ਬੈਂਕ ਨੂੰ ਲੱਗਦਾ ਇਹ ਬੰਦਾ ਬਿਲਕੁਲ ਸਹੀ ਸਹੀ ਤਰੀਕੇ ਨਾਲ ਲਿਮਟ ਘੁਮਾ ਰਿਹਾ ਹੈ, ਤਾਂ ਉੱਥੇ ਆਪਾਂ ਨੂੰ ਜਿਹੜਾ 3% ਤੱਕ ਸਬਸਿਡੀ ਜਾਂ ਫਿਰ ਆਪਾਂ ਛੋਟ ਕਹਿ ਸਕਦੇ ਬੈਂਕ ਵੱਲੋਂ ਆ ਜਾਂਦੀ ਅਤੇ ਆਪਾਂ ਨੂੰ 7% ਦੀ ਬਜਾਏ ਜਿਹੜਾ 4% ਹੀ ਜਿਹੜਾ ਵਿਆਜ ਦੇਣਾ ਪੈਂਦਾ 3 ਲੱਖ 'ਤੇ। ਹੁਣ ਉਹਦੇ ਵਿੱਚ ਜਿਹੜੀ ਨਵੀਂ ਅਪਡੇਟ ਸਰਕਾਰ ਵੱਲੋਂ ਆਈ ਕਿ ਆਪਾਂ ਜਿੱਥੇ 3 ਲੱਖ ਦਾ ਆਪਾਂ ਲਿਮਟ ਲੈਂਦੇ ਸਾਂ, ਕਰਜ਼ਾ ਲੈਂਦੇ ਹਾਂ, ਉੱਥੇ ਆਪਾਂ ਹੁਣ 5 ਲੱਖ ਦਾ ਲੈ ਸਕਦੇ ਹਾਂ। ਯਾਨੀ ਕਿ ਜਿੰਨਾ ਤੁਸੀਂ ਵਿਆਜ 3 ਲੱਖ 'ਤੇ ਦਿੰਦੇ ਸੋ, ਓਨਾ ਹੀ ਤੁਹਾਨੂੰ ਵਿਆਜ 5 ਲੱਖ 'ਤੇ ਦੇਣਾ ਪਊਗਾ। ਯਾਨੀ ਕਿ ਮੰਨ ਕੇ ਚੱਲੋ ਤੁਸੀਂ 3 ਲੱਖ ਦੀ ਲਿਮਟ ਚੱਕੀ ਸੀ, ਉੱਤੇ ਤੁਸੀਂ 7% ਵਿਆਜ ਦੇ ਰਹੇ ਜੇ, ਤਾਂ ਜੇਕਰ ਤੁਸੀਂ ਹੁਣ 5 ਲੱਖ ਦੀ ਲਿਮਟ ਵਧਾ ਵੀ ਲਓਗੇ, 5 ਲੱਖ ਤੱਕ ਕਰਾ ਲਓਗੇ, ਤਾਂ ਤੁਹਾਨੂੰ 7% ਉੱਥੇ ਵੀ ਤੁਹਾਨੂੰ 7% ਹੀ ਵਿਆਜ ਦੇਣਾ ਪਊਗਾ। ਜੇਕਰ ਤੁਸੀਂ 3 ਲੱਖ 'ਤੇ 4% ਵਿਆਜ ਦੇ ਰਹੇ ਜੇ, ਤਾਂ ਤੁਹਾਨੂੰ 5 ਲੱਖ ਦੀ ਲਿਮਟ ਤੇ ਵੀ ਜਿਹੜਾ 4% ਵਿਆਜ ਹੀ ਦੇਣਾ ਪਵੇਗਾ, ਯਾਨੀ ਕਿ ਸੇਮ ਵਿਆਜ 3 ਲੱਖ ਵਾਲੀ ਤੇ ਹੁਣ 5 ਲੱਖ ਵਾਲੀ ਤੇ ਦੇਣਾ ਪਊਗਾ। 5 ਲੱਖ ਤੱਕ ਆਪਾਂ ਸੇਮ ਵਿਆਜ ਦੇ ਵਿੱਚ ਲਿਮਟ ਚੱਕ ਸਕਦੇ ਹਾਂ। ਇਹਦਾ ਇਹ ਮਤਲਬ ਨਹੀਂ ਹੋਣਾ ਕਿ ਜੇਕਰ ਆਪਾਂ 3 ਲੱਖ ਦੀ, ਕਿਉਂਕਿ ਕਈ ਕਿਸਾਨ ਵੀਰਾਂ ਦਾ 3 ਲੱਖ ਦੀ ਲਿਮਟ ਜਿਹੜੀ ਮਸਾਂ ਘੁਮਾਈ ਜਾ ਰਹੀ ਆ, ਤੇ ਇਹਦਾ ਇਹ ਮਤਲਬ ਨਹੀਂ ਹੁਣ ਘੱਟ ਵਿਆਜ ਤੇ ਆਪਾਂ ਜਿਹੜਾ ਲਿਮਟ ਵਧਾ ਲਈਏ। ਲਿਮਟ ਆਪਾਂ ਸੋਚ ਸਮਝ ਕੇ ਵਧਾਉਣੀ ਆ, ਜੇਕਰ ਆਪਾਂ ਘੁਮਾ ਸਕਦੇ ਹਾਂ ਤੇ ਸਹੀ ਤਰੀਕੇ ਨਾਲ ਤੇ ਓਨੀ ਲਿਮਟ ਵਧਾਇਓ, ਨਹੀਂ ਤੇ ਆਪਾਂ ਨੂੰ ਘੱਟ ਵਿਆਜ ਦੇ ਚੱਕਰ 'ਚ ਐਵੇਂ ਡਿਫਾਲਟਰ ਹੋਣ ਦੀ ਕੋਈ ਜ਼ਰੂਰਤ ਨਹੀਂ ਗਾ। ਇੱਥੇ ਕਈ ਕਿਸਾਨ ਵੀਰ ਫਸ ਜਾਂਦੇ, ਜਿਵੇਂ ਸਰਕਾਰ ਵੱਲੋਂ ਜੇ ਕੋਈ ਸਕੀਮ ਆਈ ਨਹੀਂ ਹੁੰਦੀ, ਕਈ ਵਾਰ ਕਿਸਾਨ ਵੀਰ ਆਪਣੀ ਲਿਮਟ ਸਹੀ ਚਲਾ ਰਹੇ ਹੁੰਦੇ ਆ। ਜਿਵੇਂ ਪਿਛਲੇ ਸਾਲਾਂ 'ਚ ਆਪਾਂ ਦੇਖਿਆ ਕਈ ਕਿਸਾਨ ਵੀਰ ਫਸ ਗਏ ਇਸੇ ਚੱਕਰ 'ਚ ਹੀ ਕਿ ਸਰਕਾਰ ਨੇ ਮਾਫ ਕਰ ਦੇਣੀਆਂ ਲਿਮਟਾਂ, ਤੇ ਉਹਦੇ ਚੱਕਰ 'ਚ ਫਸ ਕੇ ਤੇ ਆਪਣੀਆਂ ਜਿਹੜੀਆਂ ਸਹੀ ਉਹਨਾਂ ਦਾ ਵਿਹਾਰ ਸੀ ਉਹ ਵੀ ਉਹਨਾਂ ਗਵਾ ਲਿਆ ਤੇ ਡਿਫਾਲਟਰ ਹੋ ਕੇ ਬਹਿ ਗਏ ਆ। ਤਾਂ ਇਸ ਚੱਕਰ 'ਚ ਨਾ ਪਿਆ ਕਰੋ, ਜਿੱਥੇ ਆਪਾਂ ਸਹੀ ਘੁਮਾ ਰਹੇ ਲਿਮਟਾਂ ਉਹਨੂੰ ਸਹੀ ਘੁਮਾਈ ਜਾਓ ਜਿੰਨਾ ਚਿਰ ਆਪਣੀ ਪੂਰੀ ਸਕੀਮ ਪੂਰੀ ਤਰ੍ਹਾਂ ਲਾਗੂ ਨਹੀਂ ਹੁੰਦੀ। ਸੋ ਹੁਣ ਕਿਸਾਨ ਭਰਾ ਜਿਹੜੀ ਲਿਮਟ ਮਾਫੀ ਦੀ ਗੱਲ ਆ, ਤਾਂ ਲਿਮਟ ਮਾਫੀ ਦੀ ਗੱਲ ਜਿੱਥੋਂ ਤੱਕ ਸਰਕਾਰ ਨੇ ਲਿਮਟ ਤਾਂ ਮਾਫ ਸਰਕਾਰ ਨੇ ਕਰਨੀ ਦੀ, ਪਰ ਬੈਂਕਾਂ ਦੇ ਵਿੱਚ ਵੀ ਕਈ ਵਾਰ ਸਕੀਮਾਂ ਆਉਂਦੀਆਂ, ਤਾਂ ਜ਼ਿਆਦਾਤਰ ਜਿਹੜੀ ਸਕੀਮ ਕਿਸਾਨ ਵੀਰਾਂ ਨੂੰ ਦਿੰਦੇ ਆ ਉਹ ਬਈ ਵੈਸੇ ਤਾਂ ਕਈ ਵਾਰ ਆਪਾਂ ਨੋਟਿਸ ਵੀ ਭੇਜਦੇ ਜਿਹੜੇ ਜ਼ਿਆਦਾ ਡਿਫਾਲਟਰ ਪੁਰਾਣੇ ਕੇਸ ਹੁੰਦੇ, ਜਿਹੜੇ ਡਿਫਾਲਟਰ ਕਿਸਾਨ ਵੀਰ ਹੋਏ ਹੁੰਦੇ ਆ, ਤਾਂ ਉੱਥੇ ਜਿਹੜਾ ਆਪਾਂ ਨੋਟਿਸ ਵੀ ਭੇਜੇ ਜਾਂਦੇ ਕਿ ਤੁਸੀਂ 3 ਕਿਸ਼ਤਾਂ ਤਾਰ ਦਿਓ ਜਾਂ ਇੰਨੇ ਪੈਸੇ ਤਾਰ ਦਿਓ, ਤਾਂ ਕਈ ਵਾਰ ਉਹ ਵੀ ਆਪਣਾ ਸੌਖਾ ਮਸਲਾ ਹੱਲ ਹੋ ਜਾਂਦਾ। ਪਰ ਕਈ ਵਾਰ ਆਪਾਂ ਨੂੰ ਬੈਂਕ ਨੋਟਿਸ ਭੇਜਦੀ ਤੁਸੀਂ ਪੈਸੇ ਉਤਾਰ ਕੇ ਜਾਓ, ਤੇ ਉੱਥੇ ਆਪਾਂ ਨੂੰ ਬੈਂਕ ਨਾਲ ਇੱਕ ਵਾਰ ਕਨੈਕਟ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਜਦੋਂ ਆਪਣਾ ਕਿਸਾਨ ਭਰਾਵੋ ਆਪਣੇ ਸਾਲ ਦੇ ਅਖੀਰਲੇ ਮਹੀਨੇ ਚੱਲ ਰਹੇ ਹੁੰਦੇ, ਫਰਵਰੀ ਮਾਰਚ, ਲਗਭਗ ਮਾਰਚ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਬੈਂਕਾਂ 'ਤੇ ਪ੍ਰੈਸ਼ਰ ਹੁੰਦਾ, ਇਹਨਾਂ ਨੇ ਕੇਸ ਕਲੀਅਰ ਕਰਨੇ ਹੁੰਦੇ, ਕਿਉਂਕਿ ਜੇ ਮੰਨ ਕੇ ਲਓ 100 ਬੰਦੇ ਨੇ ਲਿਮਟ ਲਈ ਆ, ਉਹਦੇ ਵਿੱਚ ਜੇਕਰ ਬੈਂਕ ਦੇ ਵਿੱਚੋਂ 20 ਜਾਂ 25 ਬੰਦੇ ਲਿਮਟ ਨਹੀਂ ਤਾਰਦੇ, ਡਿਫਾਲਟਰ ਹੋ ਜਾਂਦੇ, ਤੇ ਬੈਂਕ 'ਤੇ ਕਾਫੀ ਜ਼ਿਆਦਾ ਪ੍ਰੈਸ਼ਰ ਪੈ ਜਾਂਦਾ ਤੇ ਬੈਂਕ ਨੇ ਫਿਰ ਕੇਸ ਕਲੀਅਰ ਕਰਨੇ ਹੁੰਦੇ, ਕਿਉਂਕਿ ਔਨਲਾਈਨ ਸਿਸਟਮ ਹੁੰਦਾ ਤੇ ਇਹਨਾਂ ਦੇ ਜਿਹੜੇ ਸ਼ੇਅਰ ਆ ਡਿੱਗ ਪੈਂਦੇ ਆ। ਜੇਕਰ ਜ਼ਿਆਦਾ NPA ਖਾਤੇ ਹੋਣ, ਜਿਹੜੇ ਸ਼ੇਅਰ ਉਹ ਡਿੱਗ ਪੈਂਦੇ ਆ, ਉਹਦੇ ਕਰਕੇ ਜਿਹੜੀਆਂ ਬੈਂਕਾਂ ਆਪਾਂ ਕਹਿ ਸਕਦੇ ਹਾਂ ਕਾਫੀ ਜ਼ਿਆਦਾ ਕੰਗਾਲ ਹੋਣ 'ਤੇ ਆ ਜਾਂਦੀਆਂ। ਤਾਂ ਉਸ ਤੋਂ ਬਚਣ ਵਾਸਤੇ ਕਾਫੀ ਜ਼ਿਆਦਾ ਇਹਨਾਂ 'ਤੇ ਪ੍ਰੈਸ਼ਰ ਹੁੰਦਾ ਤੇ ਇਹਨਾਂ ਜਿਹੜੇ ਕੇਸ ਕਲੀਅਰ ਕਰਨੇ ਹੁੰਦੇ। ਹੁਣ ਆਪਾਂ ਮਾਰਚ ਮਹੀਨਾ ਨਹੀਂ ਉਡੀਕਣਾ, ਹੁਣ ਕਿਸਾਨ ਵੀਰੋ ਫਰਵਰੀ ਮਹੀਨਾ ਬਿਲਕੁਲ ਸੁਨਹਿਰੀ ਮੌਕਾ ਇੱਥੇ। ਹੁਣ ਜੇਕਰ ਤੁਹਾਨੂੰ ਕੋਈ ਨੋਟਿਸ ਆਉਂਦਾ, ਤੁਸੀਂ ਡਿਫਾਲਟਰ ਜੇ, ਤਾਂ ਤੁਸੀਂ ਬੈਂਕ ਨਾਲ ਜੇਕਰ ਨੋਟਿਸ ਆਉਂਦਾ ਤਾਂ ਵੀ ਕਨੈਕਟ ਕਰੋ, ਜੇਕਰ ਤੁਹਾਨੂੰ ਨੋਟਿਸ ਨਹੀਂ ਕੋਈ ਆਉਂਦਾ ਤਾਂ ਤਾਂ ਵੀ ਤੁਸੀਂ ਬੈਂਕ ਨਾਲ ਜਾ ਕੇ ਕਲੀਅਰ ਕਰੋ, ਜਾ ਕੇ ਉਹਨਾਂ ਨਾਲ ਗੱਲਬਾਤ ਕਰੋ, ਮੈਨੇਜਰ ਨੂੰ ਸਿੱਧਾ ਮਿਲੋ, ਤਾਂ ਇੱਥੇ ਜਾ ਕੇ ਆਪਣਾ ਜਿਹੜਾ ਮਸਲਾ ਹੱਲ ਹੋ ਸਕਦਾ। ਤੁਸੀਂ ਜਾ ਕੇ ਮਿਲੋ ਕਿ ਸਾਡਾ ਆਹ ਕੇਸ ਆ, ਆਹ ਇਸ ਨਾਂ 'ਤੇ ਲਿਮਟ ਆ ਤੇ ਅਸੀਂ ਉਹਦੀ ਤਾਰਨੀ ਚਾਹੁੰਦੇ ਹਾਂ, ਪਰ ਅਸੀਂ ਪੂਰੀ ਨਹੀਂ ਤਾਰ ਸਕਦੇ, ਅਸੀਂ ਇੰਨੀ ਤਾਰ ਸਕਦੇ ਹਾਂ। ਉਹਦੇ ਨਾਲ ਗੱਲਬਾਤ ਕਰੋ ਜਿੰਨੇ ਤੁਹਾਨੂੰ ਮੈਨੇਜਰ ਕਹਿੰਦਾ। ਜੇਕਰ ਤੁਸੀਂ ਪਹਿਲੇ ਤੁਹਾਨੂੰ ਮੈਨੇਜਰ ਮੰਨ ਕੇ ਚੱਲੋ ਕਿ ਤੁਹਾਡੀ 1 ਲੱਖ ਦੀ ਲਿਮਟ ਆ, ਤਾਂ ਤੁਸੀਂ ਉੱਥੇ ਜੇਕਰ ਤੁਹਾਨੂੰ ਕਹਿੰਦਾ ਵੀ 20% ਛੱਡ ਦਿੰਦੇ ਹਾਂ, ਜੇਕਰ ਤੁਸੀਂ 80% ਦੇ ਸਕਦੇ ਤਾਂ ਹੀ ਹਾਂ ਕਰਨੀ ਆ, ਜੇਕਰ ਤੁਸੀਂ ਨਹੀਂ ਦੇ ਸਕਦੇ ਤਾਂ ਤੁਸੀਂ ਹਾਂ ਉਨੀ ਕਰਨੀ ਜਿੰਨੀ ਤੁਸੀਂ ਦੇ ਸਕਦੇ। ਜੇਕਰ ਤੁਹਾਨੂੰ ਲੱਗੇ ਕਿ ਅਸੀਂ 20% ਦੇ ਸਕਦੇ ਜਾਂ 30% ਜਾਂ 40 ਜਾਂ 50% ਦੇ ਸਕਦੇ ਹਾਂ, ਯਾਨੀ ਕਿ ਲੱਖ ਰੁਪਏ ਦੀ ਲਿਮਟ ਆ ਤਾਂ ਅਸੀਂ 50,000 ਰੁਪਏ ਦੇ ਸਕਦੇ ਹਾਂ, ਤਾਂ ਤੁਸੀਂ 50,000 ਦੀ ਹਾਂ ਕਰਨੀ ਆ। ਅਤੇ ਜੇਕਰ ਤੁਸੀਂ ਨਹੀਂ ਦੇ ਸਕਦੇ ਤਾਂ ਤੁਸੀਂ ਹਾਂ ਨਹੀਂ ਕਰਨੀ। ਤੁਸੀਂ ਕਹਿਣਾ ਮੈਨੇਜਰ ਨੂੰ ਸਿੱਧਾ ਕਹਿਣਾ ਵੀ ਅਸੀਂ ਇੰਨੇ ਪੈਸੇ ਦੇ ਸਕਦੇ ਹਾਂ, ਆਪਣੀ ਮਜਬੂਰੀ ਦੱਸੋ, ਕਿਉਂ ਡਿਫਾਲਟਰ ਹੋਏ, ਕੀ ਚੱਕਰ ਸੀ, ਸਾਰੀ ਮਜਬੂਰੀ ਦੱਸੋ। ਤਾਂ ਉੱਥੇ ਤੁਹਾਡਾ 20% ਤੋਂ ਲੈ ਕੇ 70-80% ਤੱਕ ਜਿਹੜੀ ਤੁਹਾਨੂੰ ਮਾਫੀ ਆ ਸਕਦੀ ਆ। ਤਾਂ ਉਹ ਤੁਹਾਨੂੰ ਇੱਕ ਜਾਂ ਦੋ ਵਾਰ ਤੁਹਾਨੂੰ ਬੈਂਕ ਦੇ ਵਿੱਚ ਜਾਣਾ ਪਊਗਾ। ਉੱਥੇ ਡਰਨ ਦੀ ਲੋੜ ਨਹੀਂ। ਕਈ ਵਾਰ ਆਪਾਂ ਮੈਨੇਜਰ ਤੋਂ ਘਬਰਾ ਜਾਂਦੇ, ਪਤਾ ਨਹੀਂ ਮੈਨੇਜਰ ਆਪਾਂ ਨੂੰ ਕੀ ਕਹਿ ਦੂਗਾ, ਕੁਝ ਨਹੀਂ ਕਹਿੰਦਾ। ਤਾਂ ਉੱਥੇ ਆਪਾਂ ਨੂੰ ਮਿਲਣਾ ਚਾਹੀਦਾ। ਇੱਕ ਦੋ ਮੀਟਿੰਗਾਂ ਦੇ ਵਿੱਚ ਹੀ ਕਿਸਾਨ ਵੀਰੋ ਜਿਹੜਾ ਤੁਹਾਡਾ ਇਹ ਮਸਲਾ ਡਿਫਾਲਟਰ ਵਾਲਾ ਹੱਲ ਹੋ ਸਕਦਾ। ਜਾਣਾ ਤੁਸੀਂ ਇਸ ਫਰਵਰੀ ਮਹੀਨੇ ਦੇ ਵਿੱਚ ਵਿੱਚ ਹੀ ਆ। ਬਾਅਦ ਦੇ ਵਿੱਚ ਜੇਕਰ ਆਪਾਂ ਮਾਰਚ 'ਚ ਕਹੀਏ, ਬਾਅਦ ਵਿੱਚ ਆਪਣੇ ਕੋਲ ਟਾਈਮ ਥੋੜ੍ਹਾ ਹੁੰਦਾ। ਅਤੇ ਜੇਕਰ ਆਪਾਂ ਫਰਵਰੀ ਜਾਵਾਂਗੇ ਤਾਂ ਮਾਰਚ ਆਉਂਦੇ ਆਉਂਦੇ ਤੱਕ ਜਿਹੜਾ ਆਪਣਾ ਇੱਕ ਦੋ ਵਾਰ ਆਪਾਂ ਮੈਨੇਜਰ ਨੂੰ ਮਿਲਾਂਗੇ ਅਤੇ ਆਪਣਾ ਜਿਹੜਾ ਕੇਸ ਜਿਹੜੇ ਕਲੀਅਰ, ਡਿਫਾਲਟਰ ਕੇਸ ਕਲੀਅਰ ਹੋ ਸਕਦੇ ਆ। ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਦੇਖ ਕੇ ਜਿਹੜਾ ਆਪਣਾ ਕੇਸ ਕਲੀਅਰ ਕਰਾ ਸਕਦੇ। ਬਹੁਤ ਬਹੁਤ।